ਤਾਂ ਨੌਵੇਂ ਪਾਤਸ਼ਾਹ ਨੇ ਕਿਹਾ, ਭੈ ਕਾਹੂ ਕੋ ਦੇਤ ਨਾ ਭੈ ਮਾਨ ਤਾਨ। ਸਾਨੂੰ ਭੈ ਨਹੀਂ ਹੈ ਕਿਸੇ ਦੀ, ਨਾ ਕਿਸੇ ਦੀ ਭੈ ਮੰਨਦੇ ਹਾਂ, ਨਾ ਕਿਸੇ ਨੂੰ ਭੈ ਦਿੰਦੇ ਹਾਂ। ਇਹਨਾਂ ਨੇ ਭੈ ਭੀਤ ਕਰਕੇ ਲੋਕਾਂ ਨੂੰ ਆਪਣੇ ਵਸ ਵਿੱਚ ਕੀਤਾ। ਉਹ ਭੈ ਭੀਤ ਹੋਏ, ਲੜੇ ਨਹੀਂ ਸਕੇ, ਕੁੜੀਆਂ ਸਾਡੀਆਂ ਲੈ ਗਏ ਇੱਥੋਂ, ਇਹ ਦੇਖਦੇ ਰਹੇ, ਮੌਤ ਤੋਂ ਡਰਦੇ, ਐਸੇ ਕਾਇਰ ਬਣਾਤੇ। ਉਹ ਧਰਮ ਦੀ ਗੱਲ ਕਰ ਰਹੇ ਨੇ, ਸ਼ਰਮ ਨਹੀਂ ਆਉਂਦੀ ਹੈਗੀ। ਉਹ ਜਿਹੜਾ ਸੁਗਰੀਵ ਹੈ, ਉਹ ਵੀ ਤਾਂ ਔਰਤ ਦਾ ਝਗੜਾ ਉੱਥੇ ਬਾਲੀ ਨਾਲ, ਉਹ ਵੀ ਉਹੋ ਜਿਹਾ ਹੀ ਨੇ। ਬਾਲੀ ਨੂੰ ਮਾਰਿਆ, ਸੁਗਰੀਵ ਨੂੰ ਆਪਣੇ ਧੜੇ 'ਚ ਲੜਾਇਆ ਰਾਮਚੰਦਰ ਨੇ। ਸੰਸਾਰੀ ਗੱਲਾਂ ਨੇ ਸਭ ਇਹ, ਕੋਈ ਇਹ ਧਰਮ ਦੀ ਗੱਲ ਨਹੀਂ ਹੈ। ਸੰਸਾਰੀ ਲੜਾਈ ਲਿਆ ਕੇ ਤੁਸੀਂ ਸੰਸਾਰ ਨੂੰ ਫਸਾਤਾ, ਇਹ ਧਰਮ ਹੈ ਕੋਈ? ਇਹ ਬ੍ਰਹਮ ਦੇ ਵਿੱਚ ਨੁਕਸ ਓਨਾ ਚਿਰ ਹੈ, ਰਾਮ ਦੇ ਵਿੱਚ ਓਨਾ ਚਿਰ ਸ਼੍ਰੀ ਰਾਮ ਨਹੀਂ ਹੈ ਜਿੰਨਾ ਚਿਰ ਮਾਇਆ ਮੋਹ ਹੈ ਇਹਦੇ ਵਿੱਚ। ਓਨਾ ਚਿਰ ਰਾਮ ਸ਼੍ਰੀ ਰਾਮ ਨਹੀਂ ਹੈ ਜਿੰਨਾ ਚਿਰ ਇੱਕ ਜ਼ਮੀਨ ਦੇ ਟੁਕੜੇ ਖਾਤਰ ਲੜਦਾ, ਜਿੰਨਾ ਚਿਰ ਸੰਸਾਰੀ ਜੰਗ ਲੜਦਾ, ਓਨਾ ਚਿਰ, ਜਿੰਨਾ ਚਿਰ ਮਾਇਆ ਦਾ ਮੋਹ ਹੈ, ਜਿੰਨਾ ਚਿਰ ਰਿਸ਼ੀਆਂ ਮੁਨੀਆਂ ਵਾਸਤੇ ਲੜਦਾ ਹੈ, ਓਨਾ ਚਿਰ ਸ਼੍ਰੀ ਰਾਮ ਨਹੀਂ ਹੈ। ਜਿੰਨਾ ਚਿਰ ਜੰਤਰ ਮੰਤਰ ਵਾਸਤੇ ਲੜਦਾ ਹੈ ਜਾਂ ਨਾਮ ਦੀ ਲੜਾਈ ਲੜਦਾ ਹੈ, ਸੱਚ ਦੀ ਲੜਾਈ ਲੜਦਾ ਹੈ, ਉਦੋਂ ਸ਼੍ਰੀ ਰਾਮ ਹੈ, ਨਹੀਂ ਤਾਂ ਰਾਮ ਹੈ। ਸ਼੍ਰੀ ਰਾਮ ਹੈ ਜਦੋਂ ਸੱਚ ਦੀ ਲੜਾਈ ਲੜਦਾ ਹੈ, ਸੱਚ ਪਿੱਛੇ ਲੜਦਾ ਹੈ, ਸੱਚ ਨਾਲ ਧੜਾ ਹੈ, ਝੂਠ ਨਾਲ ਧੜਾ ਨਹੀਂ ਹੈ। ਦੋ ਧੜੇ ਨੇ, ਇੱਕ ਰਾਮ ਦਾ ਧੜਾ, ਇੱਕ ਰਾਵਣ ਦਾ ਧੜਾ। ਰਾਮ ਨੇ ਵੀ ਜੋੜੇ ਨੇ ਬੰਦੇ ਨਾਲ ਆਪਣੇ ਧੜਾ ਬਣਾਇਆ, ਰਾਵਣ ਦਾ ਤਾਂ ਹੈ ਉਹ ਹੈ ਧੜਾ। ਐਵੇਂ ਮਹਾਭਾਰਤ ਵਿੱਚ ਧੜੇ ਨੇ ਦੋ, ਦੋਏ ਧੜੇ ਸੰਸਾਰੀ ਨੇ। ਉਹ ਜਿਹੜਾ ਸੁਗਰੀਵ ਹੈ, ਉਹ ਵੀ ਤਾਂ ਔਰਤ ਦਾ ਝਗੜਾ ਉੱਥੇ ਬਾਲੀ ਨਾਲ, ਉਹ ਵੀ ਉਹੋ ਜਿਹਾ ਹੀ ਨੇ। ਬਾਲੀ ਨੂੰ ਮਾਰਿਆ, ਸੁਗਰੀਵ ਨੂੰ ਆਪਣੇ ਧੜੇ 'ਚ ਲੜਾਇਆ ਰਾਮਚੰਦਰ ਨੇ। ਸੰਸਾਰੀ ਗੱਲਾਂ ਨੇ ਸਭ ਇਹ, ਕੋਈ ਇਹ ਧਰਮ ਦੀ ਗੱਲ ਨਹੀਂ ਹੈ। ਸੰਸਾਰੀ ਲੜਾਈ ਲਿਆ ਕੇ ਤੁਸੀਂ ਸੰਸਾਰ ਨੂੰ ਫਸਾਤਾ, ਇਹ ਧਰਮ ਹੈ ਕੋਈ? ਇਹ ਧਰਮ ਹੈ ਜੇ ਤਾਂ ਸੰਸਾਰੀ ਧਰਮ ਹੈ। ਇੱਕ ਔਰਤ ਆਪਣੀ ਕੋਈ ਲੈ ਗਿਆ ਚੁੱਕ ਕੇ, ਉਹਨੂੰ ਲਿਆਉਣਾ ਸੰਸਾਰੀ ਧਰਮ ਹੈ। ਇਹ ਸੰਸਾਰੀ ਲੈਵਲ ਦਾ ਹੀ ਧਰਮ ਹੈ। ਉਹ ਤਾਂ ਲੈ ਗਿਆ, ਰਾਮਚੰਦਰ ਲਿਆਇਆ, ਕੁਛ ਵੀ ਹੋਇਆ ਲੈ ਆਇਆ, ਪਰ ਜਿਹੜੀਆਂ ਸਾਡੀਆਂ ਲੜਕੀਆਂ ਮੁਸਲਮਾਨ ਲੈ ਗਏ, ਵੀ ਲੈ ਕੇ ਆਏ ਉਹਨਾਂ ਨੂੰ।
ਇਹ ਲੈ ਕੇ ਆਉਂਦੇ, ਪਹਿਲਾਂ ਤਾਂ ਜਾਣੇ ਕਿਉਂ ਦਿੱਤੀਆਂ ਇਹਨਾਂ ਦੇ? ਉਹਦੀ ਤਾਂ ਗੈਰ ਹਾਜ਼ਰੀ 'ਚ ਲੈ ਗਿਆ ਸੀ, ਇਹਨਾਂ ਦੇ ਸਾਹਮਣੇ ਲੈ ਜਾਂਦੇ ਸੀ। ਰਮਾਇਣ ਤੋਂ ਕੀ ਸਿੱਖਿਆ ਇਹਨਾਂ ਲੋਕਾਂ ਨੇ? ਕੀ ਸਿੱਖਿਆ? ਜੇ ਗੈਰ ਹਾਜ਼ਰੀ ਲੈ ਜਾਂਦੇ, ਰਾਮਚੰਦਰ ਉਹਨੂੰ ਲਾਇਆ, ਤੁਹਾਡੇ ਸਾਹਮਣੇ ਲੈ ਗਏ, ਤੁਸੀਂ ਜੁਰਤ ਨਹੀਂ ਹੋਈ ਕੁਛ। ਇਹ ਹੋਇਆ ਨੁਕਸ। ਇਹ ਸਵਾਲ, ਇਹ ਯਾਨੀ ਐਨੀ ਮਾਨਸਿਕਤਾ ਗਿਰ ਗਈ ਹੈ ਰਮਾਇਣਾਂ ਸੁਣ ਕੇ ਸਾਡੀਆਂ। ਸੱਚ ਦੀ ਲੜਾਈ ਛੱਡ ਕੇ ਇੱਥੋਂ ਗੇਰਤਾ ਆਦਮੀ, ਮਰਨ ਤੋਂ ਹੀ ਡਰਨ ਲੱਗ ਗਿਆ, ਮੌਤ ਤੋਂ ਹੀ ਡਰਾਤਾ ਇਹਨੂੰ। ਤਾਂ ਨੌਵੇਂ ਪਾਤਸ਼ਾਹ ਨੇ ਕਿਹਾ, ਭੈ ਕਾਹੂ ਕੋ ਦੇਤ ਨਾ ਭੈ ਮਾਨ ਤਾਨ। ਸਾਨੂੰ ਭੈ ਨਹੀਂ ਹੈ ਕਿਸੇ ਦੀ, ਨਾ ਕਿਸੇ ਦੀ ਭੈ ਮੰਨਦੇ ਹਾਂ, ਨਾ ਕਿਸੇ ਨੂੰ ਭੈ ਦਿੰਦੇ ਹਾਂ। ਇਹਨਾਂ ਨੇ ਭੈ ਭੀਤ ਕਰਕੇ ਲੋਕਾਂ ਨੂੰ ਆਪਣੇ ਵਸ ਵਿੱਚ ਕੀਤਾ। ਉਹ ਭੈ ਭੀਤ ਹੋਏ ਲੜੇ ਨਹੀਂ ਸਕੇ, ਕੁੜੀਆਂ ਸਾਡੀਆਂ ਲੈ ਗਏ ਇੱਥੋਂ, ਇਹ ਦੇਖਦੇ ਰਹੇ, ਮੌਤ ਤੋਂ ਡਰਦੇ, ਐਸੇ ਕਾਇਰ ਬਣਾਤੇ। ਉਹ ਧਰਮ ਦੀ ਗੱਲ ਕਰ ਰਹੇ ਨੇ, ਸ਼ਰਮ ਨਹੀਂ ਆਉਂਦੀ ਹੈਗੀ। ਸਭ ਲੋਕ ਜਾਣਦੇ ਨੇ ਤੁਹਾਡੀ ਕਿੰਨੀ ਕੁ ਬਹਾਦਰੀ ਹੈ। ਉਹਨਾਂ ਦੀ ਨਕਲ ਵੀ ਕਰਨ ਲੱਗੇ ਸੀ ਉੱਥੇ ਅੱਤਵਾਦੀਆਂ ਦੀ। ਜਦ ਪੁਲਿਸ ਗਈ, ਕਹਿੰਦੇ ਹਾਂ ਅਸੀਂ ਕਾਹਨੂੰ ਕਰਦੇ ਹਾਂ? ਉਹਨਾਂ ਦੀ ਰੀਸ ਕਰ ਲੈਣਗੇ ਮੁਸਲਮਾਨਾਂ ਦੀ। ਇਹ ਉਹ ਨਹੀਂ ਡਰਦੇ ਮਰਨ ਤੇ, ਉਹ ਮੌਤ ਤੋਂ ਨਹੀਂ ਡਰਦੇ, ਉਹ ਗਾਂਹ ਲੰਘੇ ਇਹਨਾਂ ਤੋਂ। ਉਹਨਾਂ ਦੀ ਇੱਕ ਅੱਖ ਖੁੱਲ੍ਹੀ ਹੈ, ਇੱਕ ਅੱਖ ਖੁੱਲ੍ਹੀ ਹੈ ਅਜੋਂ, ਮੌਤ ਦਾ ਨਹੀਂ ਉਹਨਾਂ ਨੂੰ ਚਿੰਤਾ ਹੈ। ਪਰ ਮੌਤ ਕਦੋਂ ਮੌਤ ਕਬੂਲੀ ਦੀ ਹੈ, ਇਹ ਗੱਲ ਉਹਨਾਂ ਨੂੰ ਨਹੀਂ ਪਤਾ। ਕਿਹੜੇ ਕੰਮ ਵਾਸਤੇ ਮੌਤ ਕਬੂਲੀ ਹੈ, ਇਹ ਗੱਲ ਦਾ ਨਹੀਂ ਉਹਨਾਂ ਨੂੰ ਪਤਾ। ਗਲਤ ਚੀਜ਼ ਵਾਸਤੇ ਮੌਤ ਕਬੂਲਦੇ ਨੇ ਉਹ। ਉਹਨਾਂ ਦੀ ਮੌਤ ਕਬੂਲੀ ਹੋਈ ਦਰਗਾਹ 'ਚ ਲੇਖੇ ਨਹੀਂ ਪੈਣੀ ਹੈ। ਹਠ ਕਰ ਮਰੇ ਨਾ ਲੇਖੇ ਪਾਏ। ਉਹ ਗਲਤ ਢੰਗ ਨਾਲ ਮਰ ਰਹੇ ਨੇ, ਗਲਤ ਜ਼ੁਲਮ ਕਰ ਰਹੇ ਨੇ, ਜ਼ਾਲਮ ਧਰਮ ਦੀ ਸੱਚ ਦੀ ਲੜਾਈ ਨਹੀਂ ਲੜ ਰਹੇ ਉਹ ਲੋਕ। ਉਹਨਾਂ ਨੂੰ ਵੀ ਗਲਤ ਸਿੱਖਿਆ ਦਿੱਤੀ ਹੋਈ ਹੈ, ਇਹਨਾਂ ਨੂੰ ਵੀ ਗਲਤ ਸਿੱਖਿਆ ਦਿੱਤੀ ਹੋਈ ਸੀ। ਇਹ ਤੋਂ ਗਾਹਾਂ ਦੀ ਸਿੱਖਿਆ ਗੁਰਬਾਣੀ ਦੀ। ਆਪ ਮਰਨਾ, ਕਿਸੇ ਨੂੰ ਨਹੀਂ ਮਾਰਨਾ। ਆਪ ਮਰਨ ਕਬੂਲ ਕਰਕੇ ਲੋਕਾਂ ਨੂੰ ਬਚਾਉਣਾ, ਸਾਡੀ ਸਿੱਖਿਆ ਇਹ ਹੈ। ਆਪ ਮਰਨਾ, ਦੁਨੀਆ ਨੂੰ ਬਚਾਉਣਾ। ਸ਼ਬਦ ਮਰੈ ਮਰੈ ਫੁਨ ਜੀਵੈ, ਮਾਰੇ ਨਹੀਂ ਕਿਹਾ। ਆਪ ਮਰਨਾ, ਆਪ ਮੌਤ ਕਬੂਲਣੀ ਹੈ ਕੀ ਦੁਨੀਆ ਦੀ ਜ਼ਿੰਦਗੀ ਵਾਸਤੇ। ਗੁਰਬਾਣੀ ਦੀ ਸਿੱਖਿਆ ਸਤ ਜੀਵਨ ਦਵਾ ਰਹੀ ਹੈ, ਸਭ ਨੂੰ ਜੀਵਨ ਦਾਨ ਦੇ ਰਹੀ ਹੈ।
ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਜਨ ਪਰਉਪਕਾਰੀ ਆਏ।
ਮਲਾਏ।
ਜਿਹੜੇ ਜਨ ਪਰਉਪਕਾਰੀ ਆਏ ਨੇ ਗੁਰਮੁਖਾਂ ਦੇ ਵਾਸਤੇ ਆਏ ਨੇ। ਜੀ ਦਾਨ ਦੇ ਭਗਤੀ ਲਾਇਨ, ਸਾਰੇ ਸੰਸਾਰ ਨੂੰ ਜੀਵਨ ਦਾਨ ਦੇ ਕੇ ਭਗਤੀ ਲਾਉਂਦੇ ਨੇ। ਐਸੀ ਭਗਤੀ ਲਾਉਂਦੇ ਨੇ ਜੀ ਸਾਰੇ ਸੰਸਾਰ ਨੂੰ ਜੀਵਨ ਦਾਨ ਮਿਲੇ। ਹਰ ਸਿਉ ਲੈਣ ਮਿਲਾਏ। ਇਹ ਕੰਮ ਕਰਨਾ ਚਾਹੀਦਾ ਸੀ, ਅੱਤਵਾਦ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਸੀ। ਇਹੀ ਤਾਂ ਕੰਮ ਹੈ। ਇਹਨੂੰ ਇੱਥੇ ਆ ਕੇ ਜਦ ਅਸੀਂ ਗੁਰਬਾਣੀ ਦੀ ਇੱਥੇ ਆ ਕੇ ਉਹਨਾਂ ਦਾ ਅੱਤਵਾਦ ਫੇਲ ਹੋ ਜਾਊਗਾ, ਇਹ ਨਹੀਂ ਫੇਲ ਕਰ ਸਕਦੇ। ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ, ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ ਜਿੱਤੀ ਨਹੀਂ ਜਾ ਸਕਦੀ। ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ ਕਿਸੇ ਨੇ ਇੱਥੇ ਜਿੱਤੀ ਹੋਈ ਨਹੀਂ ਹੈ। ਇਹ ਚੱਲਦੀ ਹੋ ਰਹੀ ਹੈ, ਚੱਲਦੀ ਰਹੂਗੀ। ਵਿਚਾਰਾਂ ਨਾਲ ਹਥਿਆਰਾਂ ਨੂੰ ਖੁੰਡਾ ਕੀਤਾ ਜਾ ਸਕਦਾ। ਵਿਚਾਰਾਂ ਨਾਲ ਹਥਿਆਰ ਜਿਹੜੇ ਨੇ ਨਾ ਸਟਵਾਏ ਜਾ ਸਕਦੇ ਨੇ। ਜੇ ਵਿਚਾਰਾਂ ਦੀ ਲੜਾਈ ਲੜਾਂਗੇ ਉਹਦੇ ਨਾਲ ਹਥਿਆਰ ਡਾਊਨ ਕੀਤੇ ਜਾ ਸਕਦੇ ਨੇ, ਹਥਿਆਰਾਂ ਨਾਲ ਹਥਿਆਰ ਡਾਊਨ ਨਹੀਂ ਕੀਤੇ ਜਾ ਸਕਦੇ। ਹੋਰ ਆਉਂਦੇ ਨੇ ਹੋਰ ਚੱਕ ਲੈਂਦੇ ਨੇ, ਦੂਏ ਆਉਂਦੇ ਨੇ ਦੂਏ ਚੱਕ ਲੈਂਦੇ ਨੇ। ਇਹ ਸੀ ਪਿਛਲਾ ਨੁਕਸ। ਉਹ ਪਿਛਲੇ ਨੁਕਸ ਨੂੰ ਸੁਧਾਰ ਰਹੀ ਹੈ ਗੁਰਬਾਣੀ। ਪਿੱਛੇ ਜੋ ਕੁਛ ਕਿਹਾ, ਚਾਰ ਮੁਕਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ। ਇੱਥੇ ਦੂਲੋ ਪ੍ਰਭ ਤਾਂ ਫਿਰ ਇੱਥੇ ਤਾਂ ਰਾਮ ਤੇ ਕ੍ਰਿਸ਼ਨ ਤੇ ਗਾਹਾਂ ਜਾਂਦੇ ਹੀ ਨਹੀਂ ਤੁਸੀਂ। ਤੁਸੀਂ ਤਾਂ ਮੂਰਤੀ ਨਾਲ ਜੋੜਤਾ ਲਿਜਾ ਕੇ। ਇਹ ਕੀ ਚੀਜ਼ ਹੈ? ਗੁਰਬਾਣੀ ਵੀ ਬਹੁਤ, ਇਹਨੇ ਤਾਂ ਤੁਸੀਂ ਕਹਿੰਦੇ ਹੋ ਮੰਦਰ ਘੁਮਾਤਾ ਤੁਹਾਡਾ, ਤੁਹਾਡਾ ਮੰਦਰ ਇਹ ਫੇਰ ਤਾਂ ਘੁਮਾਤਾ, ਇਹ ਬੰਦੇ ਦੀ ਜਾਨ, ਇਹ ਮੰਦਰ ਘੁਮਾਤਾ ਇਹਨੇ। ਇਹ ਗੱਲ ਨਹੀਂ, ਮੰਦਰ ਘੁਮਾਤਾ ਤੁਹਾਡਾ। ਇਹਨੂੰ ਖੋਜਦੇ ਕੀ ਕਹਿ ਗਿਆ ਇਹ ਗੱਲ ਨਾਮਦੇਵ? ਚਾਰ ਮੁਕਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ। ਗਿਆਨ ਇੱਕ ਹੈ ਭਾਵੇਂ ਗੱਲਾਂ ਦੋ ਨੇ। ਜੇ ਗਿਆਨ ਪ੍ਰਾਪਤੀ ਹੈ ਤਾਂ ਮੁਕਤ ਪ੍ਰਾਪਤੀ ਹੈ। ਜੇ ਗਿਆਨ ਹੋ ਗਿਆ ਕਿ ਮਾਇਆ ਹੀ ਕਾਰਨ ਹੈ ਸਾਡੇ ਜੰਮਣ ਮਰਨ ਦਾ, ਤਾਂ ਮਾਇਆ ਦਾ ਤਿਆਗ, ਮਾਇਆ ਮਨੋਂ ਵਿਸਰਨ ਲੱਗ ਜੂਗੀ। ਮਾਇਆ ਨੂੰ ਮਨੋਂ ਵਿਸਾਰਨਾ ਸ਼ੁਰੂ ਕਰ ਦੂਗਾ ਆਦਮੀ ਹੌਲੀ ਹੌਲੀ, ਇੱਕਦਮ ਨਹੀਂ ਵਿਸਰਨੀ। ਪਰ ਹੁਣ ਕੀ ਹੈ, ਮਾਇਆ ਮਨੋਂ ਨਾ ਵਿਸਰੇ। ਇਹ ਤਾਂ ਮਨੋਂ ਵਿਸਰਦੀ ਹੋਈ ਹੈ ਨਹੀਂ, ਕਿਵੇਂ ਵਿਸਰੇ? ਇਹਨੂੰ ਸਮਝਾਇਆ ਜਾਵੇ ਵੀ ਇਹ ਜ਼ਹਿਰ ਹੈ। ਮਾਇਆ ਛਡਾਏ ਰਹੀ ਹੈ ਗੁਰਬਾਣੀ ਸਮਝਾ ਕੇ, ਹੋਰ ਕੀ ਕਰ ਰਹੀ ਹੈ?
ਔਰ ਮੰਗੇ ਦਮਾ ਦਮ, ਸਾਰਾ ਦਿਨ ਮਾਇਆ ਹੀ ਮੰਗਦੇ ਨੇ, ਅਰਦਾਸਾਂ ਕਰ। ਜੋ ਧਰਮ ਹੈ ਉੱਥੇ ਮਾਇਆ ਦੀ ਪ੍ਰਾਪਤੀ ਦੀ ਗੱਲ ਹੋ ਰਹੀ ਹੈ ਸੰਸਾਰ ਦੇ ਵਿੱਚ, ਤੇ ਫਿਰ ਮੁਕਤੀਆਂ ਚਾਰੇ ਕਿਵੇਂ ਮਿਲ ਜਾਣਗੀਆਂ, ਸਿੱਧੀ ਚਾਰੇ ਕਿਵੇਂ ਮਿਲ ਜਾਣਗੀਆਂ?